ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੁਹਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੰਖੇਪ ਜੀਵਨ ਦੀ ਚੌਥੀ ਸਾਖੀ ਸੁਣਾਵਾਂਗੀ, ਜੱਟ ਦੀ ਖੇਤੀ ਹਰੀ ਕਰਨੀ। ਜਦੋਂ ਪਿਤਾ ਕਾਲੂ ਜੀ ਨੇ ਵੇਖਿਆ ਕਿ ਆਪ ਦਾ ਮਨ ਦੁਨਿਆਵੀ ਕੰਮਾਂ ਵਿੱਚ ਨਹੀਂ ਲੱਗਦਾ ਤਾਂ ਆਪ ਨੂੰ ਮੱਝਾਂ ਚਾਰਨ ਲਈ ਭੇਜ ਦਿੱਤਾ। ਆਪ ਰੋਜ਼ ਹੱਥ ਵਿੱਚ ਖੁੰਡੀ ਲੈ ਕੇ ਮੱਝਾਂ ਚਾਰਨ ਜਾਂਦੇ ਤੇ ਆਪ ਵਣ ਹੇਠ ਸੁੱਤੇ ਰਹਿੰਦੇ ਤੇ ਮੱਝਾਂ ਚਰਦੀਆਂ ਰਹਿੰਦੀਆਂ। ਇੱਕ ਵਾਰ ਇੱਕ ਜੱਟ ਦਾ ਸਾਰਾ ਖੇਤ ਹੀ ਮੱਝਾਂ ਨੇ ਚਰ ਲਿਆ। ਉਹ ਰੋਂਦਾ ਰੋਂਦਾ ਰਾਏ ਬੁਲਾਰ ਪਾਸ ਆ ਕੇ ਕਹਿਣ ਲੱਗਾ ਕਿ ਪਟਵਾਰੀ ਜੀ ਦੇ ਮੁੰਡੇ ਨੇ ਮੇਰਾ ਕਾਫ਼ੀ ਨੁਕਸਾਨ ਕਰ ਦਿੱਤਾ ਹੈ। ਆਪ ਸੁੱਤਾ ਪਿਆ ਹੈ ਤੇ ਮੱਝਾਂ ਸਾਰਾ ਖੇਤ ਚਰ ਗਈਆਂ ਹਨ। ਰਾਏ ਬੁਲਾਰ ਨੇ ਮਹਿਤਾ ਕਾਲੂ ਜੀ ਨੂੰ ਸੱਦ ਕੇ ਜੱਟ ਦੀ ਸ਼ਿਕਾਇਤ ਦੱਸੀ। ਆਪ ਜੀ ਨੂੰ ਬੁਲਾ ਕੇ ਰਾਏ ਬੁਲਾਰ ਨੇ ਜਦੋਂ ਪੁੱਛਿਆ ਤਾਂ ਆਪ ਨੇ ਕਿਹਾ, ਇਹ ਜੱਟ ਝੂਠ ਕਹਿੰਦਾ ਹੈ। ਤਾਂ ਜੱਟ ਨੇ ਅਰਜ਼ ਕੀਤੀ, ਮਹਾਰਾਜ, ਸਾਰੇ ਹੀ ਹੁਣੇ ਚੱਲ ਕੇ ਵੇਖ ਲਵੋ। ਪਰ ਜਦੋਂ ਸਭ ਨੇ ਰਾਏ ਬੁਲਾਰ ਨਾਲ ਜਾ ਕੇ ਜੱਟ ਦੀ ਖੇਤੀ ਵੇਖੀ ਤਾਂ ਉਹ ਸੱਚਮੁੱਚ ਹੀ ਹਰੀ ਭਰੀ ਸੀ ਤੇ ਅੱਗੇ ਨਾਲੋਂ ਕਈ ਗੁਣਾ ਵਧੀ ਹੋਈ ਸੀ। ਜੱਟ ਬੜਾ ਹੈਰਾਨ ਤੇ ਸ਼ਰਮਿੰਦਾ ਹੋ ਕੇ ਆਪ ਦੇ ਚਰਨੀਂ ਢਹਿ ਪਿਆ। ਰਾਏ ਬੁਲਾਰ ਨੇ ਵੀ ਸਿਜਦਾ ਕੀਤਾ ਤੇ ਕਿਹਾ, ਮਹਿਤਾ ਜੀ, ਇਹ ਆਪ ਦਾ ਪੁੱਤਰ ਅੱਲ੍ਹਾ ਪਾਕ ਦਾ ਨੂਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਸਾਡੀ ਅੱਜ ਦੀ ਇੱਕ ਹੋਰ ਸਾਖੀ, ਜੱਟ ਦੀ ਖੇਤੀ ਹਰੀ ਕਰਨੀ। ਅੱਗੇ ਅਸੀਂ ਹੋਰ ਵੀ ਇਸੇ ਤਰ੍ਹਾਂ ਸਾਖੀਆਂ ਲੈ ਕੇ ਆਵਾਂਗੇ। ਧੰਨਵਾਦ।